ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਫੇਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਫੇਰ ਤੁਹਾਨੂੰ ਜਾਣਕਾਰੀ ਦਿਆਂਗੇ ਆਪਾਂ। ਅੱਜ ਜਾਣਕਾਰੀ ਦਿਆਂਗੇ ਸੋਨਾਲੀਕਾ ਟਰੈਕਟਰ ਦੀ, ਕਿਉਂਕਿ ਕੱਲ ਤੁਸੀਂ ਆਪਣੀ ਵੀਡੀਓ ਦੇ ਵਿੱਚ ਦੇਖਿਆ ਜਿਹੜੀ ਜਾਣਕਾਰੀ ਸੀ ਉਹ ਸਵਰਾਜ ਟਰੈਕਟਰ ਦੀ ਸੀਗੀ, ਤੇ ਸੋ ਅੱਜ ਇਸ ਵੀਡੀਓ ਦੇ ਵਿੱਚ ਸੋਨਾਲੀਕਾ ਦੀ ਜਾਣਕਾਰੀ ਦਿਆਂਗੇ ਤੁਹਾਨੂੰ। ਬਾਕੀ ਜਿਹੜਾ ਇੱਧਰ ਤੁਸੀਂ ਸੋਨਾਲੀਕਾ ਦੇਖ ਰਹੇ ਹੋ, ਇਹ ਟਰੈਕਟਰ Engine ਹੋ ਰਿਹਾ। ਇਸ ਟਰੈਕਟਰ ਦਾ ਜਿਹੜਾ ਵਲੌਗ ਆ ਪਾਰਟ ਨੰਬਰ ਇੱਕ ਤੁਹਾਨੂੰ ਕੱਲ ਵਾਲੇ ਵਲੌਗ 'ਚ ਦੇਖਣ ਨੂੰ ਮਿਲੂਗਾ ਤੇ ਸਾਰੀ ਫਿਟਿੰਗ ਦਿਖਾਵਾਂਗੇ, ਠੀਕ ਹੈ ਜੀ। ਅੱਜ ਇਸ ਵਲੌਗ ਦੇ ਵਿੱਚ ਤੁਹਾਨੂੰ ਇਸ Engine ਬਾਰੇ ਹੀ ਜਾਣਕਾਰੀ ਦੇਣੀ ਹੈ ਆਪਾਂ, ਤੇ ਵੀਡੀਓ ਨਾਲ ਜ਼ਰੂਰ ਤੁਸੀਂ ਅੰਤ ਤੱਕ ਬਣੇ ਰਹੋ, ਕਿਉਂਕਿ ਤੁਸੀਂ ਆਪਣੀ ਵੀਡੀਓ ਦੇ ਵਿੱਚ ਦੇਖਿਆ ਹੋਣਾ ਜ਼ਿਆਦਾਤਰ ਸਵਰਾਜ ਟਰੈਕਟਰ ਦੀ ਜਾਣਕਾਰੀ ਮਿਲਦੀ ਆ, ਪਰ ਲੇਕਿਨ ਆਲਰੇਡੀ ਕੰਮ ਆਪਾਂ ਸਾਰੇ ਟਰੈਕਟਰਾਂ ਦੇ ਕਰਦੇ ਆ, ਜਾਣਕਾਰੀ ਮਾਲਕ ਵੱਲੋਂ ਆਪਾਂ ਨੂੰ ਸਾਰੇ ਟਰੈਕਟਰਾਂ ਦੀ ਆ, ਪਰ ਲੇਕਿਨ ਜ਼ਿਆਦਾ ਸਵਰਾਜ ਆਉਣ ਕਾਰਨ ਕਰਕੇ ਇੱਕ ਮਤਲਬ ਸਪੈਸ਼ਲਿਸਟ ਜਿਹਾ ਬਣ ਜਾਂਦਾ ਬੰਦਾ ਹਨਾ, ਕਿਸੇ ਵੀ ਕੰਮ ਦਾ ਜਿਹੜਾ ਜ਼ਿਆਦਾ ਕਰਨ ਲੱਗ ਜੇ। ਅੱਜ ਸੋਨਾਲੀਕਾ ਦੇ Engine ਦੇ ਵਿੱਚ ਇਹ ਜਾਣਕਾਰੀ ਦੇਵਾਂਗੇ ਆਪਾਂ ਵੀ ਇਹਦੇ ਵਿੱਚ ਕੀ ਕੀ ਮੋਡੀਫਿਕੇਸ਼ਨ ਹੋ ਸਕਦੀ ਹੈ, ਕਿਉਂਕਿ ਬੜੇ ਭਰਾਵਾਂ ਦਾ ਆਪਾਂ ਨੂੰ ਸਵਾਲ ਆਉਂਦਾ ਸੀਗਾ, ਸਾਡੇ ਸੋਨਾਲੀਕਾ ਨਵਾਂ ਮਾਡਲ ਆ, ਕੀ ਉਹਦੇ ਵਿੱਚ ਟਰਬੋ ਲਾ ਦਈਏ ਆਪਾਂ, ਜਾਂ ਕੀ ਉਹਦੇ ਵਿੱਚ ਕ੍ਰੈਂਕ ਵੱਡੀ ਪਾ ਦਈਏ, ਇੱਕ ਸੌ ਬੱਤੀ ਵਾਲੀ ਕ੍ਰੈਂਕ ਪਾ ਦਈਏ, ਜਾਂ ਪਿਸਟਨ ਇੱਕ ਸੌ ਸੱਤ ਵਾਲਾ ਪਾ ਦਈਏ, ਐਰਾ ਵਗੈਰਾ ਹਨਾ। ਆਓ ਅੱਜ ਉਸ ਟੌਪਿਕ ਤੇ ਗੱਲ ਕਰਦੇ ਹਾਂ। ਪਹਿਲਾਂ ਗੱਲ ਕਰਦੇ ਹਾਂ ਸੋਨਾਲੀਕਾ ਟਰੈਕਟਰ ਦਾ Engine ਹੈ ਕੀ ਚੀਜ਼ ਆ। ਦੇਖੋ, ਤੁਹਾਨੂੰ ਆਪ ਸਾਰਿਆਂ ਨੂੰ ਪਤਾ ਹੀ ਆ, ਜਿਹੜਾ ਸੋਨਾਲੀਕਾ ਓਲਡ ਮਾਡਲ ਆਇਆ ਸੀਗਾ ਤੇ ਹੁਣ ਵਾਲੇ ਮਾਡਲ ਦੇ ਵਿੱਚ Engine ਦੇ ਵਿੱਚ ਵੀ ਬਹੁਤ ਫਰਕ ਪਾਤਾ ਕੰਪਨੀ ਨੇ, ਕਿਉਂਕਿ ਪਹਿਲਾਂ ਵਾਲਾ ਜਿਹੜਾ ਸੋਨਾਲੀਕਾ ਟਰੈਕਟਰ ਆਉਂਦਾ ਸੀਗਾ ਉਹ ਪਚਾਨਵੇਂ ਐਮ ਐਮ ਬੋਰ ਦੇ ਨਾਲ ਆਉਂਦਾ ਸੀ। ਮੇਰੇ ਹਿਸਾਬ ਨਾਲ ਇਹਦੇ ਵਿੱਚ ਪਚਾਨਵੇਂ ਤੋਂ ਛੋਟਾ ਬੋਰ ਵੀ ਆਇਆ ਇੱਕ, ਜ਼ਿਆਦਾਤਰ ਮੈਂ ਪਚਾਨਵੇਂ ਬੋਰ ਹੀ ਖੋਲ੍ਹਿਆ ਹੈਗਾ। ਪਚਾਨਵੇਂ ਬੋਰ ਆਉਂਦਾ ਸੀ ਤੇ ਇੱਕ ਸੌ ਦਸ ਸਟ੍ਰੋਕ ਦੇ ਨਾਲ ਆਉਂਦਾ ਸੀਗਾ ਪਹਿਲਾਂ ਵਾਲੇ ਮਾਡਲ। ਫਿਰ ਉਸ ਤੋਂ ਬਾਅਦ ਕੰਪਨੀ ਨੇ ਇਹਦੇ ਵਿੱਚ ਸੌ ਐਮ ਐਮ ਦਾ ਬੋਰ ਕਰਤਾ, ਜਿਵੇਂ ਕਿ ਆਪਾਂ ਸੱਠ ਦਾ ਕਹਿ ਦਈਏ, ਪੰਜਾਹ ਦੇ ਵਿੱਚ ਪਚਾਨਵੇਂ, ਸੱਠ ਦੇ ਵਿੱਚ ਕੰਪਨੀ ਨੇ ਸੌ ਐਮ ਐਮ ਬੋਰ ਕਰਤਾ ਤੇ ਇੱਕ ਸੌ ਦਸ ਸਟ੍ਰੋਕ ਕਰਤੀ। ਬਾਅਦ ਦੇ ਵਿੱਚ ਕੰਪਨੀ ਨੇ ਇਹਦੀ ਬੋਰ ਵੀ ਪਚਾਨਵੇਂ 'ਚ ਵੀ ਬਣਾਤਾ, Engine ਸੌ 'ਚ ਵੀ ਬਣਾਤਾ, ਫਿਰ ਤੇ ਸਟ੍ਰੋਕ ਇਹਦੀ ਲੰਬੀ ਕਰਤੀ, ਇੱਕ ਸੌ ਅਠਾਰਾਂ ਕਰਤੀ, ਕੇਮ ਸ਼ਾਫਟ ਦਾ ਵੀ ਫਰਕ ਪਾਤਾ। ਫਿਰ ਉਸ ਤੋਂ ਬਾਅਦ ਕੰਪਨੀ ਨੇ ਜਿਹੜੇ ਹੁਣ ਵਾਲੇ ਮਾਡਲ ਆ ਰਹੇ ਆ ਉਹਦੇ ਵਿੱਚ ਬੋਰ ਸਾਈਜ਼ ਵਧਾਤਾ ਤੇ ਸਟ੍ਰੋਕ ਇੱਕ ਸੌ ਅਠਾਰਾਂ ਰੱਖੀ ਆ। ਪਰ ਜਿਹੜਾ ਹੁਣ ਮਾਡਲ ਆ ਰਿਹਾ ਹੈਗਾ, ਜਿਹੜਾ ਚੌਵੀ ਪੱਚੀ ਮਾਡਲ ਆ ਰਿਹਾ, ਇਹਦੇ ਵਿੱਚ ਕੰਪਨੀ ਨੇ ਬੋਰ ਸਾਈਜ਼ ਵੀ ਹੋਰ ਵਧਾਤਾ ਤੇ ਸਟ੍ਰੋਕ ਵੀ ਲੰਬੀ ਕਰਤੀ। ਉਹ ਕਿਉਂ ਵਧਾਈ ਆ, ਕੀ ਉਹਦੇ ਪਿੱਛੇ ਕਾਰਨ ਸੀ, ਸਾਰੀ ਅੱਜ ਗੱਲਬਾਤ ਤੁਹਾਨੂੰ ਇਸ ਵੀਡੀਓ ਦੇ ਵਿੱਚ ਕਰਨ ਵਾਲੇ ਆਪਾਂ। ਪਹਿਲਾਂ ਗੱਲ ਕਰਦੇ ਹਾਂ ਆਪਾਂ ਕੰਪਨੀ ਨੂੰ ਇਹਨਾਂ ਚੀਜ਼ਾਂ ਨੂੰ ਕਰਨ ਦੀ ਕਿਉਂ ਲੋੜ ਪਈ। ਦੇਖੋ, ਸਭ ਤੋਂ ਪਹਿਲਾਂ ਦੱਸਦੇ ਹਾਂ ਜਿਹੜੀ ਸੋਨਾਲੀਕਾ ਕੰਪਨੀ ਦੇ ਜਿਹੜੀ ਜ਼ਿਆਦਾਤਰ ਨਕਲ ਆ, ਤੁਹਾਨੂੰ ਪਤਾ ਐਚ ਐਮ ਟੀ ਦਾ ਜਿਹੜਾ ਜੀਟਰ Engine ਆਉਂਦਾ ਸੀ ਉਹਦੀ ਕੀਤੀ ਹੋਈ ਆ।
ਉਸ ਦੀ ਉਸ ਦੀ ਨਕਲ ਕਰਕੇ ਤੁਹਾਨੂੰ ਪਤਾ ਸਾਰਾ Engine ਇਹ ਡਿਜ਼ਾਈਨ ਹੋਇਆ ਵਾ ਸੋਨਾਲੀਕਾ ਟਰੈਕਟਰ ਦਾ। ਬਾਕੀ ਇਹਦੇ ਢਲਾਈ ਵਗੈਰਾ ਸੋਨਾਲੀਕਾ ਆਪ ਕਰਦੀ ਹੈ ਇਸ ਬਲੌਕ ਦੀ, ਤਾਂ ਜੋ ਜਿਹੜਾ ਉਹਦੇ ਵਿੱਚ ਹੋਰ ਮੋਡੀਫਿਕੇਸ਼ਨ ਲਿਫਟ ਪੰਪਾਂ ਵਗੈਰਾ ਦੀ ਜਿਹੜੀ ਆਪਸ਼ਨ ਦਿੱਤੀ ਹੈ, ਉਹਨਾਂ ਨੇ ਆਪ ਦੀ ਢਲਾਈ ਕਰਕੇ ਦਿੱਤੀ ਹੈ। ਪਰ ਲੇਕਿਨ ਜਿਹੜਾ ਵਰਕਿੰਗ ਹੁੰਦੀ ਹੈ ਉਹਦੇ Engine ਦੇ ਵਿੱਚ ਸਾਰੀ ਆਪਣੀ ਐਚ ਐਮ ਟੀ ਜੀਟਰ Engine ਦੇ ਜੀਟਰ Engine ਦੀ ਹੈ ਸਾਰੀ। ਹੁਣ ਗੱਲ ਕਰਦੇ ਹਾਂ ਕੰਪਨੀ ਨੂੰ ਸਮੇਂ-ਸਮੇਂ ਦੇ ਹਿਸਾਬ ਨਾਲ ਕਿਉਂ ਫੇਰ ਬਦਲ ਕਰਨੀ ਪਈ। ਦੇਖੋ ਸੱਜਣੋ, ਕੋਈ ਵੀ ਬੰਦਾ, ਚਾਹੇ ਮੈਂ ਲਾ ਲਾਂ, ਚਾਹੇ ਜੋ ਮਰਜ਼ੀ ਮਕੈਨਿਕ ਆਪਣਾ ਭਰਾ, ਹਰ ਬੰਦਾ ਤਜਰਬਾ ਕਰਕੇ ਹੀ ਕੰਮ ਨੂੰ ਅੱਗੇ ਵਧਾਉਂਦਾ। ਜੇ ਕਹਦੇ ਉਹ ਢਿੱਡ ਚੋਂ ਸਿੱਖ ਕੇ ਆ ਜਾਊਗਾ, ਉਹ ਕਦੇ ਪੋਸੀਬਲ ਨਹੀਂ ਹੋ ਸਕਦਾ। ਇਸੇ ਤਰ੍ਹਾਂ ਇਹਨਾਂ ਚੀਜ਼ਾਂ ਤੇ ਆਪਣੀ ਉਦਾਹਰਨ ਸਿੱਧ ਹੁੰਦੀ ਆ, ਕਿਉਂਕਿ ਕੰਪਨੀ ਨੇ ਜਿਹੜਾ ਆਪਣਾ ਟੈਸਟ ਲੈਣ ਦੇ ਲਈ ਪਹਿਲਾਂ ਉਹਦੇ ਵਿੱਚ ਪਚਾਨਵੇਂ ਬੋਰ ਪਾਇਆ, ਫਿਰ ਆਪਣਾ ਸੌ ਪਾਇਆ। ਪਹਿਲਾਂ ਕੰਪਨੀ ਨੇ ਸਟੋਕ ਆ ਜਿਹੜੀ ਇਹਦੇ ਵਿੱਚ ਆਪਣੀ ਇੱਕ ਸੌ ਦਸ ਰੱਖੀ, ਫਿਰ ਉਸ ਤੋਂ ਬਾਅਦ ਕੰਪਨੀ ਨੇ ਜਿਹੜੀ ਇੱਕ ਸੌ ਅਠਾਰਾਂ ਕਰਤੀ, ਫਿਰ ਉਸ ਤੋਂ ਬਾਅਦ ਕੰਪਨੀ ਨੇ ਇੱਕ ਸੌ ਬੱਤੀ ਕਰਤੀ। ਇਹ ਕੰਪਨੀ ਨੇ ਆਪਣਾ ਤਜਰਬਾ ਜਿਹੜਾ ਹੌਲੀ ਹੌਲੀ ਉਸ Engine ਤੇ ਟਰਾਇਲ ਲੈ ਕੇ ਫਿਰ ਉਸ ਤੋਂ ਬਾਅਦ ਵਾਰੀ-ਵਾਰੀ ਇਹ ਟਰਾਇਲ ਲਿਆ ਗਿਆ, ਕਿਉਂਕਿ ਤੁਹਾਨੂੰ ਪਤਾ ਆਪਣੇ ਜੇ ਸੌ ਪਰਸੈਂਟ ਕੋਲੇ ਆਪਣਾ ਸੋਨਾ ਸੌ ਪਰਸੈਂਟ ਬੰਦੇ ਕੋਲੇ ਸੋਨਾਲੀਕਾ ਟਰੈਕਟਰ ਨਾ, ਉਹਦੇ ਵਿੱਚ ਕਈ ਇਨਸਾਨ ਆਪਣੇ ਪੰਜਾਹ ਪਰਸੈਂਟ ਟਰਬੋ ਵਾਲਾ Engine ਪਸੰਦ ਕਰਦੇ ਆ ਤੇ ਪੰਜਾਹ ਪਰਸੈਂਟ ਨਾਨ ਟਰਬੋ ਵਾਲਾ Engine ਪਸੰਦ ਕਰਦੇ ਆ। ਫਿਰ ਉੱਥੇ ਹੁੰਦਾ ਕੀ ਆ, ਟਰੈਕਟਰ ਦੀ ਜਿਹੜੀ ਸੇਲ ਦੇ ਵਿੱਚ ਫਰਕ ਪੈ ਜਾਂਦਾ, ਕਿਉਂਕਿ ਕਹਿੰਦੇ ਤਾਂ ਹੁੰਦੇ ਚੋਰ ਨਾਲੋਂ ਪੰਡ ਕਾਹਲੀ ਹੁੰਦੀ ਹੈ। ਇਸ ਕਾਰਨ ਕਰਕੇ ਇਹ ਕਹਾਵਤ ਦੇ ਮੁਤਾਬਕ ਜੇ ਤੁਸੀਂ ਖਰੀਦਣ ਵਾਲਿਆਂ ਦਾ ਦਿਮਾਗ ਬਹੁਤ ਚਲਾਕ ਆ ਨਾ, ਤੇ ਕੰਪਨੀ ਦਾ ਤੁਹਾਡੇ ਨਾਲੋਂ ਦੁੱਗਣਾ ਚਲਾਕ ਆ। ਇਸ ਕਾਰਨ ਕਰਕੇ ਕੰਪਨੀ ਇਹਨਾਂ ਚੀਜ਼ਾਂ ਦੇ ਵਿੱਚ ਫਰਕ ਪਾਉਂਦੀ ਆ। ਸਪੋਜ਼ ਕਰੋ ਮੈਂ ਟਰੈਕਟਰ ਲੈਣ ਜਾਵਾਂ ਏਜੰਸੀ ਦੇ ਵਿੱਚ, ਮੈਂ ਟਰਬੋ ਵਾਲਾ Engine ਪਸੰਦ ਨਹੀਂ ਕਰਦਾ, ਤਾਂ ਉੱਥੇ ਤੁਹਾਨੂੰ ਟਰਬੋ ਵਾਲੇ Engine ਹੀ ਸਾਰੇ ਮਿਲਣ ਟਰੈਕਟਰਾਂ ਦੇ ਵਿੱਚ। ਤਾਂ ਫਿਰ ਜਿਹੜੇ ਬੰਦੇ ਨੇ ਟਰਬੋ ਵਾਲਾ ਪਸੰਦ ਨਹੀਂ ਕਰਦਾ, ਜਾਂ ਤਾਂ ਉਹ ਉਸ ਟਰੈਕਟਰ ਨੂੰ ਖਰੀਦ ਕੇ ਟਰਬੋ ਲਵਾਊਗਾ ਜਾਂ ਫਿਰ ਉਹ ਨਾਨ ਟਰਬੋ ਵਾਲਾ Engine ਖਰੀਦੂਗਾ। ਇਸ ਕਾਰਨ ਕਰਕੇ ਕੰਪਨੀ ਨੇ ਉਨੀ ਪਾਵਰ ਜਿੰਨੀ ਟਰਬੋ ਨਾਲ ਬਣਦੀ ਹੈ, ਉਨੀ ਉਸ Engine ਦੇ ਵਿੱਚ ਬਣਾਉਣ ਦੀ ਖਾਤਰ ਫਿਰ ਕੰਪਨੀ ਨੇ ਇਹਨਾਂ ਨੂੰ ਮੋਡੀਫਿਕੇਸ਼ਨ ਕਰਨ ਦੀ ਜ਼ਰੂਰਤ ਪਈ ਸੀ ਪਚਾਨਵੇਂ, ਸੌ, ਇੱਕ ਸੌ ਪੰਜ, ਇੱਕ ਸੌ ਸੱਤ ਨੂੰ। ਇਸ ਕਾਰਨ ਕਰਕੇ ਫਿਰ ਕੰਪਨੀ ਨੇ ਜਿਹੜਾ ਨਾਨ ਟਰਬੋ ਦੇ ਵਿੱਚ ਵੀ ਉਨੀ ਪਾਵਰ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਬਾਕੀ ਤੁਹਾਨੂੰ ਪਤਾ ਹੀ ਆ, ਕਿਸੇ ਵੀ ਕੰਪਨੀ ਦਾ ਜਿਹੜਾ ਸਰਕਾਰਾਂ ਨੇ ਹੱਥ ਬੰਨੇ ਹੋਏ ਆ, ਹੱਥ ਤਾਂ ਬੰਨਿਆ ਕਿ ਇੱਕ ਤਾਂ ਕੰਪਨੀਆਂ ਦੀ ਸਰਕਾਰਾਂ ਦੀ ਧੂੰਆਂ ਨਹੀਂ ਤੁਹਾਡਾ ਆਕਸੀਜਨ ਦੇ ਵਿੱਚ ਜਿਹੜੀ ਅੱਧ ਜਲੀਆਂ ਗੈਸਾਂ ਨਹੀਂ ਆਉਣੀਆਂ ਚਾਹੀਦੀਆਂ ਤੁਹਾਡੀਆਂ ਸਲੈਂਸਰ ਰਾਹੀਂ, ਪ੍ਰਦੂਸ਼ਣ ਨਹੀਂ ਹੋਣਾ ਚਾਹੀਦਾ, ਸ਼ੋਰ ਪ੍ਰਦੂਸ਼ਣ ਨਹੀਂ ਹੋਣਾ ਚਾਹੀਦਾ, ਜਿਸ ਕਾਰਨ ਕਰਕੇ ਕੰਪਨੀਆਂ ਨੂੰ ਬਹੁਤ ਜ਼ਿਆਦਾ ਜ਼ੋਰ ਪਾਇਆ ਜਾਂਦਾ। ਤਾਂ ਹੀ ਤਾਂ ਹੁਣ ਤੁਹਾਨੂੰ ਪਤਾ C R D B S six engine ਜਿਹੜੇ ਲਾਂਚ ਕੀਤੇ ਆ, ਇਸ ਕਾਰਨ ਕਰਕੇ ਹੀ ਸਾਰੇ ਇਹਨਾਂ ਚੀਜ਼ਾਂ ਦੇ ਪੰਗੇ ਪਏ ਆ। ਤੇ ਕੰਪਨੀ ਨੇ ਵੀ ਫਿਰ ਜਦੋਂ ਕੰਪਨੀ ਸਰਕਾਰ ਨੇ ਸਕੰਜਾ ਕੱਸਿਆ ਤਾਂ ਕੰਪਨੀ ਨੂੰ ਵੀ ਫਿਰ ਉਹਨਾਂ ਦੀ ਸਟ੍ਰੋਕ ਲੰਬੀ ਕਰਨੀ ਪਈ, ਪਿਸਟਨ ਦਾ ਸਾਈਜ਼ ਵਧਾਉਣਾ ਪਿਆ ਸਮੋਕ ਨੂੰ ਗਾਇਬ ਕਰਨ ਵਾਸਤੇ ਤੇ ਪਾਵਰ ਉਨੀ ਪ੍ਰੋਡਿਊਸ ਕਰਨ ਵਾਸਤੇ। ਇਸ ਕਾਰਨ ਕਰਕੇ ਕੰਪਨੀ ਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਪਈ ਆ Engine ਦੇ ਵਿੱਚ ਮੋਡੀਫਿਕੇਸ਼ਨ ਦੀ। ਹੁਣ ਗੱਲ ਆ ਜਾਂਦੀ ਜਿਵੇਂ ਜਿਨ੍ਹਾਂ ਭਰਾਵਾਂ ਕੋਲੇ ਜਿਹੜੇ ਓਲਡ ਮਾਡਲ ਟਰੈਕਟਰ ਆ ਜਾਂ ਨਵੇਂ ਮਾਡਲ ਟਰੈਕਟਰ ਆ, ਉਹਨਾਂ ਦੀ ਪਾਵਰ ਕਿਵੇਂ ਵਧਾ ਸਕਦੇ ਹੋ। ਦੇਖੋ ਸੱਜਣੋ, ਜਿਹੜੇ ਭਰਾਵਾਂ ਕੋਲੇ ਸੋਨਾਲੀਕਾ ਟਰੈਕਟਰ ਪੁਰਾਣੇ ਮਾਡਲ ਨੇ, ਦੋ ਤਿੰਨ ਚਾਰ ਮਾਡਲ ਨੇ, ਜਿਨ੍ਹਾਂ ਦੀ ਸਟ੍ਰੋਕ ਇੱਕ ਸੌ ਦਸ ਆ, ਉਹਦੇ ਵਿੱਚ ਤੁਸੀਂ ਇੱਕ ਸੌ ਅਠਾਰਾਂ ਦੀ ਕ੍ਰਿੰਕ ਪਾ ਕੇ ਤੇ ਇੱਕ ਸੌ ਚਾਹੇ ਦੋ ਵਾਲਾ ਪਿਸਟਨ ਫਿੱਟ ਕਰ ਲਓ, ਚਾਹੇ ਇੱਕ ਸੌ ਪੰਜ ਵਾਲਾ ਪਿਸਟਨ ਫਿੱਟ ਕਰ ਲਓ, ਵਧੀਆ ਚੱਲਦੇ ਆ ਬਲੌਕ ਵਗੈਰਾ ਬੋਰ ਕਰਕੇ, ਠੀਕ ਹੈ, ਜਿਹਦੇ ਨਾਲ ਤੁਸੀਂ ਉਨੀ ਪਾਵਰ ਟਰੈਕਟਰ ਦੀ ਜਿਹੜੀ ਪੰਜ ਸੱਤ ਐਚ ਪੀ ਵਧਾ ਸਕਦੇ ਆ। ਜੇ ਤੁਸੀਂ ਕਹੋਗੇ ਨਵੇਂ ਮਾਡਲ ਦੀ ਇਹ ਪਾਵਰ ਵਧਾਈ, ਕਿਉਂਕਿ ਜਿਨ੍ਹਾਂ ਦੇ ਵਿੱਚ ਇੱਕ ਸੌ ਪੰਜ ਦਾ ਬੋਰ ਕੰਪਨੀ ਨੇ ਪਹਿਲਾਂ ਦਿੱਤਾ, ਇੱਕ ਸੌ ਅਠਾਰਾਂ ਦਾ ਜਿਹੜਾ ਬੋਰ ਪਹਿਲਾਂ ਦਿੱਤਾ, ਫਿਰ ਉਸ ਦੇ ਉੱਪਰ ਤੁਸੀਂ ਟਰਬੋ ਲਾ ਕੇ ਪੰਪ ਦੀ ਮੋਡੀਫਿਕੇਸ਼ਨ ਕਰਾ ਕੇ ਵੀ ਪਾਵਰ ਵਧਾ ਸਕਦੇ ਆ। ਇਹ ਹੱਲ ਆ ਤੁਹਾਡੇ ਉਹਨਾਂ ਟਰੈਕਟਰਾਂ ਦਾ, ਕਿਉਂਕਿ ਜਿਹੜੀ ਇਹ ਵੀਡੀਓ ਦੇ ਵਿੱਚ ਦੱਸੂਗਾ ਨਾ ਮੈਂ ਸਾਰਾ ਕੁਝ ਦੱਸ ਕੇ ਜਾਊਂਗਾ ਤੁਹਾਨੂੰ, ਕੋਈ ਐ ਨਹੀਂ ਵੀ ਇੱਕ ਗੱਲ ਦੱਸਤੀ ਤੇ ਦੂਜੀ ਦਾ ਕੋਈ ਸਵਾਦ ਨਹੀਂ ਆਊਗਾ, ਹਨਾ। ਇਹ ਗੱਲ ਸਾਰੀ ਸੋਨਾਲੀਕਾ ਤੇ ਚੱਲ ਰਹੀ ਆ, ਸੋਨਾਲੀਕਾ ਦੇ Engine ਤੇ ਹੀ ਚੱਲ ਰਹੀ ਆ। ਉੱਥੇ ਆ ਜਾਓ, ਜਿਹੜਾ ਹੁਣ ਨਵਾਂ ਮਾਡਲ ਆ ਰਿਹਾ ਹੈਗਾ ਇੱਕ ਸੌ ਬੱਤੀ ਸਟ੍ਰੋਕ ਵਾਲਾ, ਇੱਕ ਸੌ ਸੱਤ ਐਮ ਐਮ ਦੇ ਬੋਰ ਵਾਲਾ, ਕੀ ਉਹ ਇਹਦੇ ਵਿੱਚ ਫਿੱਟ ਕਰ ਸਕਦੇ ਇੱਕ ਸੌ ਪੰਜ ਵਾਲੇ ਵਿੱਚ? ਜੇ ਨਾ ਟਰਬੋ ਲਾਉਣਾ ਹੋਵੇ, ਉਹ ਇਹਨਾਂ ਦੇ ਵਿੱਚ ਨਹੀਂ ਫਿੱਟ ਹੁੰਦਾ। ਜੇ ਸਪੋਜ਼ ਕਰੋ ਤੁਸੀਂ ਇਹ ਸਿਸਟਮ ਫਿੱਟ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਬਲੌਕ ਜਿਹੜਾ ਬਹੁਤ ਜ਼ਿਆਦਾ ਬੋਰ ਕਰਨਾ ਪਊਗਾ, ਬਾਕੀ ਬਲੌਕ ਵਗੈਰਾ ਵਿੱਚੋਂ ਰਗੜਨਾ ਪੈਂਦਾ, ਤਾਂ ਜੋ ਜਿਹੜੀ ਕ੍ਰੈਂਕ ਘੁੰਮਣ ਦੇ ਲਈ ਜਿਹੜੀ ਜਗ੍ਹਾ ਵੀ ਚਾਹੀਦੀ ਹੈ। ਇਸ ਕਾਰਨ ਕਰਕੇ ਜੇ ਸਿੱਧੇ ਸ਼ਬਦਾਂ 'ਚ ਕਹਿਣ ਦਾ ਮਤਲਬ ਜਿਹੜੇ ਭਰਾਵਾਂ ਕੋਲ ਇੱਕ ਸੌ ਪੰਜ ਬੋਰ ਵਾਲਾ ਟਰੈਕਟਰ ਹੈ, ਇੱਕ ਸੌ ਅਠਾਰਾਂ ਸਟ੍ਰੋਕ ਵਾਲਾ ਟਰੈਕਟਰ ਆ, ਉਹਦੇ ਵਿੱਚ ਸਿਰਫ ਤੁਸੀਂ ਟਰਬੋ ਚਾਰਜਰ ਲਗਾ ਕੇ ਆਪਣੀ ਜਿਹੜੀ ਉਨੀ ਪਾਵਰ ਬਣਾ ਸਕਦੇ ਹੋ। ਇੱਕ ਸੌ ਸੱਤ ਬੋਰ ਦਾ ਇੱਕ ਸੌ ਬੱਤੀ ਸਟ੍ਰੋਕ ਦੀ ਕ੍ਰੈਂਕ ਵਾਲਾ ਜਿਹੜਾ ਪੰਗਾ ਲੈਣ ਦੀ ਤੁਹਾਨੂੰ ਕੋਈ ਜ਼ਰੂਰਤ ਨਹੀਂ, ਕਿਉਂਕਿ ਉਹ ਨਾ ਫਿੱਟ ਆਵੇ ਨਾ ਉਹ ਸਿਸਟਮ ਚੱਲੇ, ਕਿਉਂਕਿ ਉਸ Engine ਦੇ ਬਲੌਕ ਦਾ ਵੀ ਬਹੁਤ ਜ਼ਿਆਦਾ ਫਰਕ ਹੈਗਾ। ਬਾਕੀ ਉੱਥੇ ਜੇ ਕਈ ਵਾਰ ਭਰਾ ਕਹਿੰਦਾ ਯਾਰ ਇੱਕ ਸੌ ਸੱਤ ਐਮ ਐਮ ਦੀ ਵੀ ਪਾਵਰ ਦੀ ਸਾਨੂੰ ਬਹੁਤ ਜ਼ਰੂਰਤ ਲੋੜ ਆ ਗਈ ਵਧਾਉਣ ਦੀ, ਤਾਂ ਉਹਦਾ ਹੱਲ ਵੀ ਟਰਬੋ ਹੋ ਸਕਦਾਗਾ। ਜੇ ਟਰਬੋ ਨਹੀਂ ਲਾਉਣਾ ਚਾਹੁੰਦੇ ਤਾਂ ਉਹਦੇ ਵਿੱਚ ਬੋਰ ਕ੍ਰੈਂਕ ਦੀ ਮਤਲਬ ਜਿਹੜੀ ਆਪਸ਼ਨ ਹੋਰ ਤਾਂ ਹੈ ਨਹੀਂਗੀ, ਉਹਦੇ ਵਿੱਚ ਪੰਪ ਦੇ ਵਿੱਚ ਜਿਹੜੀ ਮੋਡੀਫਿਕੇਸ਼ਨ ਕਰਕੇ ਆਪਾਂ ਉਹਦੀ ਪੰਜ ਤੋਂ ਸੱਤ ਐਚ ਪੀ ਵਧਾ ਸਕਦੇ ਹਾਂ। ਇਸ ਕਾਰਨ ਕਰਕੇ ਤੁਸੀਂ ਨਵੇਂ ਤੇ ਪੁਰਾਣੇ ਮਾਡਲ ਦੇ ਵਿੱਚ ਜਿਹੜਾ ਆਪਣਾ ਸਿਸਟਮ ਪਾਵਰ ਆ ਵਧਾਉਣ ਦਾ ਕਰ ਸਕਦੇ ਹੋ, ਕਿਉਂਕਿ ਦੇਖੋ ਸੋਨਾਲੀਕਾ ਟਰੈਕਟਰ ਦੇ ਵਿੱਚ ਜਿੰਨੀ ਆਪਾਂ ਸਟ੍ਰੋਕ ਵਧਾਵਾਂਗੇ, ਜਿੰਨੀ ਪਿਸਟਨ ਨੂੰ ਆਪਾਂ ਨੀਚੇ ਜਾਂਦਾ ਕਰਾਂਗੇ, ਉਸ ਮੁਤਾਬਕ ਹੀ ਜਿਹੜੀ ਇਸ Engine ਦੀ ਜਿਹੜੀ ਪਾਵਰ ਪ੍ਰੋਡਿਊਸ ਹੋਊਗੀ। ਜੇ ਤੁਸੀਂ ਕਹੋਗੇ ਇਕੱਲਾ ਬੋਰ ਇੱਕ ਸੌ ਪੰਜ ਦਾ ਪਾ ਦਿਆਂਗੇ ਤੇ ਸਟ੍ਰੋਕ ਉਨੀ ਰਹਿਣ ਦਿਆਂਗੇ, ਫਿਰ ਉਹਦੇ ਨਾਲ ਡੀਜ਼ਲ ਖਪਤ ਤੁਹਾਡੀ ਵੱਧ ਜਾਊਗੀ, ਪਾਵਰ ਦਾ ਫਰਕ ਥੋੜਾ ਘਣੀ ਪਊਗਾ, ਠੀਕ ਹੈ। ਇਸ ਕਾਰਨ ਕਰਕੇ ਜਿਹੜਾ ਨਾਲ ਨਾਲ ਤੁਹਾਨੂੰ ਪੰਪ ਦਾ ਸਮਾਨ ਵੀ ਬਦਲਣਾ ਪੈਂਦਾ, ਕ੍ਰੈਂਕ ਸ਼ਾਫਟ ਦੀ ਸਟ੍ਰੋਕ ਵੀ ਵਧਾਉਣੀ ਪੈਂਦੀ ਹੈ, ਫਿਰ ਜਾ ਕੇ ਜਿਹੜਾ ਇੱਕ ਸੌ ਪੰਜ ਐਮ ਐਮ ਦਾ ਬੋਰ ਆ ਜਿਹੜਾ ਕੰਮ ਕਰਦਾਗਾ, ਜਿਨ੍ਹਾਂ ਦੇ ਵਿੱਚ ਸਟ੍ਰੋਕ ਆ ਜਿਹੜੀ ਇੱਕ ਸੌ ਦਸ ਐਮ ਐਮ ਹੈਗੀ ਆ। ਬਾਕੀ ਤਾਂ ਜਿਹੜਾ ਇੱਕ ਸੌ ਪੰਜ ਐਮ ਐਮ ਦੇ ਨਾਲ ਥੋੜਾ ਡੀਜ਼ਲ ਖਪਤ ਵੱਧ ਜਾਂਦੀ ਆ, ਤੇ ਜਿਹਦੇ ਕਾਰਨ ਕਰਕੇ ਜਿਹੜਾ ਤੁਹਾਨੂੰ ਅਸੀਂ ਜਿਹੜਾ ਕੰਮ ਕਰਦੇ ਆ ਪਹਿਲਾਂ ਕਸਟਮਰ ਨੂੰ ਦੱਸ ਦਿੰਦੇ ਆ ਭਾਈ ਡੀਜ਼ਲ ਖਪਤ ਵਧੂਗੀ, ਖਿਚਾਈ ਤਾਂ ਵਧਣੀ ਵਧਣੀ ਹੈ, ਡੀਜ਼ਲ ਖਪਤ ਵੀ ਨਾਲ ਵਧੂਗੀ। ਹੁਣ ਚਲੋ ਇਹ ਤਾਂ ਸੀਗੀ ਸੋਨਾਲੀਕਾ ਟਰੈਕਟਰ ਦੇ Engine ਦੀ ਗੱਲਬਾਤ ਹਨਾ। ਇਹਦੇ ਵਿੱਚ ਤੁਹਾਨੂੰ ਆਪਾਂ ਦੱਸ ਹੀ ਦਿੱਤਾ ਵੀ ਕਿਵੇਂ ਆਪਾਂ ਸੋਨਾਲੀਕਾ ਦੀ ਜਿਹੜੀ ਪਾਵਰ ਆਪਾਂ ਅਪ ਕਰ ਸਕਦੇ ਹਾਂ ਹਨਾ। ਬਾਕੀ ਇੱਕ ਮੇਨ ਟੌਪਿਕ ਆ ਜਿਹੜੇ ਜਾਂਦਾ ਜਾਂਦਾ ਦੱਸ ਜਾ, ਕਈ ਭਰਾਵਾਂ ਨੇ ਸੋਨਾਲੀਕਾ ਟਰੈਕਟਰ ਦੇ ਉੱਪਰ ਟਰਬੋ ਚਾਰਜਰ ਲਾ ਲੈਂਦੇ ਆ ਤਾਂ ਉਹਨੂੰ ਗਰਮ ਦੀ ਬੜੀ ਸ਼ਿਕਾਇਤ ਆ ਜਾਂਦੀ ਆ। ਇਹ ਬੜੀ ਸਮੱਸਿਆ ਆਉਂਦੀ ਆ ਆਪਣੇ ਕਿਸਾਨ ਭਰਾਵਾਂ ਨਾਲ ਹਨਾ। ਉਹਦਾ ਹੱਲ ਕਰਨ ਲਈ ਮਿੱਤਰੋ ਤੁਹਾਨੂੰ ਜਾਂ ਤਾਂ ਰੇਡੀਏਟਰ ਆਪਾਂ ਨੂੰ ਚੇਂਜ ਕਰਨਾ ਪੈਣਾ, ਪੱਖਾ ਤੁਹਾਨੂੰ ਵੱਡਾ ਲਾਉਣਾ ਪੈਣਾਗਾ, ਇੰਟਰਕੂਲਰ ਲਾਉਣਾ ਪੈਣਾ। ਇਹ ਸਾਰੀਆਂ ਸਿਸਟਮਾਂ ਨੂੰ ਆਪਾਂ ਜੇ ਕੰਪਨੀ ਦੇ ਅਕੋਰਡਿੰਗ ਕਰਾਂਗੇ ਨਾ, ਫੇਰ ਜਾ ਕੇ ਤੁਹਾਡੀ ਜਿਹੜੀ ਪ੍ਰੋਬਲਮ ਆ ਸੋਲਵ ਹੋਊਗੀ। ਕਿਉਂਕਿ ਇਹ ਦੱਸਣ ਦਾ ਫਰਜ਼ ਤਾਂ ਸੀ ਕਿਉਂਕਿ ਕਈ ਭਰਾਵਾਂ ਨੇ ਟਰਬੋ ਚਾਰਜਰ ਲਵਾਉਣੇ ਆ, ਤਾਂ ਤੁਹਾਡੇ ਨਾਲ ਇਹ ਪ੍ਰੋਬਲਮ ਲਾਜ਼ਮੀ ਦੇਖਣ ਨੂੰ ਆਊਗੀ ਸੋਨਾਲੀਕਾ ਟਰੈਕਟਰ ਦੇ Engine ਦੇ ਵਿੱਚ, ਠੀਕ ਹੈ। ਤੇ ਬਾਕੀ ਤਾਂ ਇਹ ਆਪਣਾ Engine ਓਕੇ ਹੋ ਗਿਆ ਨਾ, ਜਾਣਕਾਰੀ ਤੁਹਾਨੂੰ ਸਾਰੀ ਦੱਸਤੀ ਆਪਾਂ ਕਿਵੇਂ ਆਪਾਂ ਸੋਨਾਲੀਕਾ ਟਰੈਕਟਰ ਦੀ ਪਾਵਰ ਵਧਾ ਸਕਦੇ ਹਾਂ, ਕੀ ਫਰਕ ਇਹਨਾਂ ਦੇ Engine ਦੇ ਵਿੱਚ, ਕਿਉਂ ਕੰਪਨੀ ਨੇ ਜਿਹੜੀ ਪਾਵਰ ਵਧਾਈ ਘਟਾਈ ਇਹਦੀ ਹੈ ਨਾ। ਤੇ ਚਲੋ ਬਾਕੀ ਆਪਾਂ ਤੁਹਾਡੇ ਨਾਲ ਹੁਣ ਮਿਲਾਂਗੇ ਅਗਲੇ ਵਲੌਗ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ, ਠੀਕ ਹੈ। ਤੇ ਉਦੋਂ ਤੱਕ ਧੰਨਵਾਦ ਤੇ ਸਤਿ ਸ਼੍ਰੀ ਅਕਾਲ।